ਰਾਜਵੀਰ ਜਵੰਦਾਦੀ ਫਿਲਮ ਯਮਲਾ ਨੂੰ ਸਪੋਰਟ ਕਰਨ ਦੇ ਲਈ ਆਏ ਮਨਕੀਰਤ ਔਲਖ ਜੋ ਫਿਲਮ 28 ਨਵੰਬਰ ਨੂੰ ਆਣੀ ਹੈ ਇਹ ਰਾਜਵੀਰ ਜਵੰਦਾਦੀ ਆਖਰੀ ਫਿਲਮ ਹੋਏਗੀ ਜੋ ਕਿ ਉਹਨਰੇ ਜਾਣ ਤੋਂ ਪਹਿਲਾਂ ਸ਼ੂਟ ਹੋ ਗਈ ਸੀ ਰਾਜਵੀਰ ਬਾਰੇ ਗੱਲ ਕਰਦੇ ਆ ਤੇ ਉਹਨਾਂ ਬਾਰੇ ਗੋਂਦਿਆਂ ਮਨਕੀਰਤ ਔਲਖ ਦੀਆਂ ਅੱਖਾਂ ਪਿੱਚ ਗਈਆਂ ਸੋ ਯਮਲਾ ਫਿਲਮ ਆ ਰਹੀ ਆ ਸਾਰੇ ਨਿਊਜ਼ ਰਾਈ ਹਨਾ ਤੇ ਮੇਰਾ ਸਾਰਿਆਂ ਨੂੰ ਇਹੀ ਆ ਵੀ ਅੱਜ ਸਾਡਾ ਭਰਾ ਸਾਡੇ ਵਿੱਚ ਹੈ ਨਹੀਂ ਪਰ ਤੁਸੀਂ ਸਨਮੇ ਭਰਨੇ ਆ ਐ ਮਹਿਸੂਸ ਕਰਾਉਣਾ ਹੈ ਵੀ ਉਹ ਸਾਡੇ ਵਿੱਚ ਹੀ ਆ ਮੈਨੂੰ ਬੋਲਣਾ ਜਿਆਦਾ ਆਉਂਦਾ ਨਹੀਂ ਠੀਕ ਆ ਮੈਂ ਇੱਕ ਮੇਰਾ ਨਾ ਇੱਕ ਅਸੀਂ ਗਾਣਾ ਲਿਖਿਆ ਸੀ ਬਹੁਤ ਟਾਈਮ ਪਹਿਲਾਂ ਜੱਗੀ ਟੋੜੇ ਦਾ ਲਿਖਿਆ ਸੀ ਤੇ ਅੱਜ ਜ਼ਿੰਦਗੀ ਚ ਕਈ ਭਰਾ ਜਿਹੜੇ ਮੇਰੇ ਬੜੇ ਅਜ਼ੀਜ਼ ਸੀ ਅੱਜ ਮੇਰੇ ਨਾਲ ਨਹੀਂ ਉਹ ਗਾਣਾ ਕਹਿੰਦਾ ਹਾਂ ਨਾ ਖੁਸ਼ੀ ਰਹੀ ਨਾ ਚਾਰ ਹਾ ਨਾ ਸਜਣ ਰਹੇ ਨਾ ਵਾਰ ਹਾ ਨਾ ਖੁਸ਼ੀ ਰਹੀ ਨਾ ਚਾਰ ਹਾ ਨਾ ਸਜਣ ਰਹੇ ਨਾ ਵਾਰ ਹਾ ਇਹ ਦੁਨੀਆ ਪਾਵੇਂ ਲੱਖ ਵਸਦੀ ਕੁੱਟਿਆ ਦਿਲ ਕਿਤੋਂ ਨਾ ਜੁੜਿਆ ਏ ਹੋ ਮੇਰੇ ਸੱਜਣ ਵੀ ਦੂਰ ਗਏ ਜਿੱਥੋਂ ਵਾਪਸ ਕੋਈ ਨਾ ਮੁੜਿਆ ਏ ਹੋ ਮੇਰੇ ਸੱਜਣ ਵੀ ਦੂਰ ਗਏ ਜਿੱਥੋਂ ਵਾਪਸ ਕੋਈ ਨਾ ਮੁੜਿਆ ਏ ਸੋ ਇਨਾਈ ਮੈਂ ਆਪਣੇ ਭਰਾ ਲਈ ਕਹੂਗਾ ਸੋ ਯਮਲਾ ਫਿਲਮ ਆ ਰਹੀ ਆ ਸਾਰਿਆਂ ਨੇ ਹਮ ਹਮਾ ਕੇ ਪਹੁੰਚਣਾ ਸੋ ਮੇਰਾ ਨਾ ਭਾਜੀ ਸਵੇਰੇ ਉੱਠਣਾ ਬਹੁਤ ਔਖਾ ਹੁੰਦਾ ਮੈਂ ਦੁਬਾਰਾ ਲੇਟ ਸੋਣਾ ਹੁਣਾ ਭਾਜੀ ਦਾ ਮੈਨੂੰ ਫੋਨ ਆਇਆ ਅਮਰ ਭਾਜੀ ਉਹ ਆ ਜਿਹਦੇ ਨਾਲ ਮੈਂ ਸਟਾਰਟਿੰਗ ਕੀਤੀ ਸੀ ਇਹ ਮੇਰੇ ਲਈ ਲੱਕੀ ਬੰਦਾ ਹੈ ਮੇਰਾ ਭਰਾ ਆ ਜਿੱਥੋਂ ਸਾਡੇ ਗਾਣੇ ਗੱਲਾਂ ਮਿੱਠੀਆਂ ਸਾਰੇ ਹਨ ਤੇ ਅਮਰ ਉਹ ਆ ਜਦੋਂ ਪੈਸੇ ਪੂਹੇ ਦੀ ਲੋੜ ਪਵੇ ਮੈਂ ਫੋਨ ਕਰ ਦਿੰਨਾ ਭਾਈ ਪਾਇਓ 2-3 ਕਰੋੜ ਇਹ ਕਦੇ ਵੀ ਨਾ ਨਹੀਂ ਕਰਦਾ ਗਾਣੇ ਗੁਣੇ ਮੈਂ ਬਾਅਦ ਦਿੰਨਾ ਸੋ ਬਹੁਤ ਹੀਰਾ ਭਰਾ ਆ ਬਹੁਤ ਵਧੀਆ ਸੋ ਜਦੋਂ ਜਦੋਂ ਭਰਾ ਦਾ ਫੋਨ ਆਇਆ ਨਾ ਵੀਮਨ ਕਿਰਤ ਭਾਜੀ ਯਮਲਾ ਦਾ ਮਿਊਜ਼ਿਕ ਆਪਾਂ ਕਰ ਰਹੇ ਹਾਂ ਸੋ ਦਿਲੋਂ ਇਹ ਟਾਈਮ ਦੇ ਵਿੱਚ ਕੋਈ ਬੋਲ ਰਿਹਾ ਅਚਨ ਅਸੇ ਇਹ ਟਾਈਮ ਦੇ ਵਿੱਚ ਤੁਸੀਂ ਪਰਿਵਾਰ ਨਾਲ ਖੜੇ ਆ ਠੀਕ ਆ ਤੇ ਬਹੁਤ ਖੁਸ਼ੀ ਵਾਲੀ ਗੱਲ ਆ ਬਾਕੀ ਸਾਡੇ ਸੀਨੀਅਰ ਸਾਰੇ ਭਰਾ ਬੈਠੇ ਆ ਮੈਨੂੰ ਆਪਾਂ ਐਵੇਂ ਦੇ ਬੰਦਿਆਂ ਦੇ ਫੈਨ ਠੀਕ ਆ ਆ ਨਹੀਂ ਪੀਰ ਪੀਂਆਂ ਕਰਕੇ ਉਹ ਵੀ ਜਿਹੜੀ ਚੀਜ਼ ਆ ਤੁਸੀਂ ਕੀਤੀ ਆ ਇੱਕ ਵਾਰੀ ਕਿਸੇ ਕਿਸੇ ਚ ਹੁੰਦਾ ਹੈ ਨਾ ਤੇ ਬਾਕੀ ਆਪਾਂ ਮੇਰੇ ਮੇਰੀ ਕੋਈ ਲੋਡ ਪਵੇ ਫਿਲਮ ਦਾ ਪ੍ਰੀਮੀਅਮ ਕੁਝ ਵੀ ਹੈ ਨਾ ਭਾਵੇਂ ਮੇਰਾ ਸ਼ੋਅ ਹੋਵੇ ਭਾਵੇਂ ਕੁਝ ਹੋਵੇ ਛੱਡ ਕੇ ਮੈਂ ਪਹੁੰਚੂਗਾ ਭਾਜੀ ਬਸ ਇੰਨਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ